ਗੁਰ ਸਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰਿ। The mind are imbued with the true word of the Shabad. The love of their beloved is on their tongues. ਗੁਰ ਸਬਦੀ ਮਨ ਰੰਗਿਆ, ਜਿਨ੍ਹਾਂ ਦਾ ਮਨ ਗੁਰੂ ਦੇ ਸ਼ਬਦਾਂ ਦੇ ਨਾਲ ਰੰਗਿਆ ਗਿਆ, ਉਹਨਾਂ ਦੇ ਮਨ ਵਿੱਚੋਂ ਕਾਲਖ ਦਾ, ਮੈਂ ਮੈਂ ਦਾ, ਮਨ ਸ਼ਬਦਾਵਲੀ ਦਾ ਅਤੇ ਕੁਸੰਗਤੀ ਦਾ ਰੰਗ ਉਤਰ ਗਿਆ ਤੇ ਗੁਰੂ ਦੀਆਂ ਸਿੱਖਿਆਵਾਂ ਦਾ ਰੰਗ ਚੜ੍ਹ ਗਿਆ। ਤੇ ਜਦੋਂ ਉਹ ਰੰਗ ਚੜ੍ਹ ਗਿਆ ਤੇ ਉਹਨਾਂ ਦੀ ਰਸਨਾ ਪ੍ਰੇਮ ਪਿਆਰ, ਤੇ ਉਹਨਾਂ ਦੀ ਜਿਹੜੀ ਰਸਨਾ ਹੈ, ਜਿਹੜੀ ਉਹਨਾਂ ਦੀ ਜੀਭ ਹੈ, ਜ਼ੁਬਾਨ ਹੈ, ਉਹ ਚੰਗੇ ਸ਼ਬਦ ਹੀ ਬੋਲਦੀ ਸੀ ਤੇ ਹਰੇਕ ਨੂੰ ਦੁਆਵਾਂ ਤੇ ਵਡਿਆਈਆਂ ਹੀ ਦਿੰਦੀ ਸੀ। ਤੇ ਜਦੋਂ ਵੀ ਉਹ ਜਿਹੜੀ ਵੀ ਅਰਦਾਸ ਕਰ ਦਿੰਦੀ ਹੈ ਉਹ ਜੀਭ, ਉਹ ਪੂਰੀ ਹੋਣੀ ਹੀ ਹੋਣੀ ਹੈ। ਇਸ ਕਰਕੇ ਬ੍ਰਹਮ ਚੱਕਰ ਤੇ ਬ੍ਰਹਮ ਗਿਆਨ ਤੇ ਬ੍ਰਹਮ ਕਵਚ ਦਾ ਇੱਕੋ ਇੱਕ ਸਰੋਤ ਹੈ, ਉਹ ਗੁਰੂ ਸ਼ਬਦ ਤੇ ਗੁਰੂ ਦੇ ਸ਼ਬਦਾਂ ਤੇ ਚੱਲਣਾ। ਦੇਖੋ, ਜੇ ਆਪਾਂ ਪਾਠ ਕਰਦੇ ਹਾਂ ਤੇ ਪਾਠ ਤੇ ਚੱਲਣਾ ਵੀ ਜ਼ਰੂਰੀ ਹੈ। ਜੇ ਪਾਠ ਮਾਈਂਡ ਵਿੱਚ ਹੈ ਤਾਂ ਜ਼ੁਬਾਨ ਤੇ ਵੀ, ਤੇ ਜ਼ੁਬਾਨ 'ਚ ਤਾਂ ਮਾਈਂਡ ਦੇ ਵਿੱਚ ਵੀ ਹੋਣਾ ਜ਼ਰੂਰੀ ਹੈ। ਇਸ ਕਰਕੇ ਮਨ ਦੀ ਅਤੇ ਤਨ ਦੀ ਇਕਾਗਰਤਾ, ਸਰੀਰ ਦੀ ਤੇ ਜ਼ੁਬਾਨ ਦੀ ਤੇ ਬੋਲਾਂ ਦੀ ਇਕਾਗਰਤਾ ਜ਼ਰੂਰੀ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਸਤਿਗੁਰੂ ਹੈ, ਜ਼ੁਬਾਨ ਤੇ ਵੀ ਸਤਿਗੁਰੂ ਜੀ ਬਿਰਾਜਮਾਨ ਹੋ ਜਾਂਦੇ ਨੇ।